ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਵਿਚਾਰ ਕਰਾਂਗੇ ਫੈਸਲਿਆਂ ਦੀ ਅਹਿਮੀਅਤ ਬਾਰੇ। ਦੋਸਤੋ, ਤੁਸੀਂ ਵੀ ਆਪਣੇ ਨਾ ਨੋਟ ਕੀਤਾ ਹੋਊਗਾ, ਕਈ ਵਾਰ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਨਾ, ਜਦੋਂ ਅਸੀਂ ਗੱਲ ਕਰਦੇ ਹਾਂ ਫੈਸਲੇ ਦੀ ਕਿ ਫੈਸਲਾ ਲੈਣਾ, ਤਾਂ ਫੈਸਲੇ ਨੂੰ ਅਸੀਂ ਬਹੁਤ ਇੱਕ ਵੱਡੀ ਕੈਟਾਗਰੀ 'ਚ ਰੱਖਿਆ ਹੁੰਦਾ ਕਿ ਮੈਂ ਇਹ ਫੈਸਲਾ ਕਰਨਾ ਜੀ, ਮੈਨੂੰ ਫੈਸਲਾ ਲੈਣਾ ਪਿਆ ਇਹ ਵੀ ਇਹ ਕੰਮ ਕਰਨਾ ਕਿ ਨਹੀਂ ਕਰਨਾ, ਇਹਦੇ ਲਈ ਫੈਸਲਾ ਕੀਤਾ। ਫਿਰ ਆਪਾਂ ਬਹੁਤ ਵੱਡੇ ਕੰਮਾਂ ਨੂੰ, ਵੱਡੇ ਕੰਮਾਂ ਦੇ ਫੈਸਲਿਆਂ ਨੂੰ ਹੀ ਫੈਸਲੇ ਮੰਨਦੇ ਹਾਂ, ਜਿੱਥੇ ਕਿ ਅਸੀਂ ਬਹੁਤ ਵੱਡੀ ਇੱਕ ਗਲਤੀ ਕਰ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜਾ ਭਵਿੱਖ ਹੈ ਨਾ, ਸਾਡਾ ਭਵਿੱਖ ਸਾਡੇ ਅੱਜ ਦੇ ਫੈਸਲਿਆਂ ਤੇ ਨਿਰਭਰ ਕਰਦਾ ਹੈ। ਜਿਵੇਂ ਦੇ ਸਾਡੇ ਅੱਜ ਦੇ ਫੈਸਲੇ ਹੋਣਗੇ, ਉਵੇਂ ਦਾ ਸਾਡਾ ਭਵਿੱਖ ਹੋਊਗਾ। ਤੇ ਉਹਦੇ ਵਿੱਚ ਮਤਲਬ ਇਹ ਜਿਹੜੇ ਫੈਸਲੇ ਹੁੰਦੇ ਆ ਨਾ, ਇਹ ਫੈਸਲੇ ਕੋਈ ਐਵੇਂ ਨਹੀਂ ਹੈ ਵੀ ਅਸੀਂ ਬੈਠ ਕੇ ਕੋਈ ਬਹੁਤ ਵੱਡੀ ਡੀਲ ਕਰਨੀ ਹੈ, ਇਹ ਫੈਸਲਾ ਲਿਆ ਅਸੀਂ ਜਾਂ ਇਹ ਕਰਨਾ। ਨਹੀਂ, ਛੋਟੇ ਛੋਟੇ ਫੈਸਲੇ ਜਦੋਂ ਤੋਂ ਅਸੀਂ ਸਵੇਰੇ ਉੱਠਦੇ ਹਾਂ, ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਇਵਨ ਜਿੰਨੀਆਂ ਵੀ ਪਤਾ ਹੀ ਨਹੀਂ ਅਣਗਿਣਤ ਫੈਸਲੇ ਸਾਨੂੰ ਲੈਣੇ ਪੈਂਦੇ ਆ। ਉਹਦੇ ਵਿੱਚ ਸਵੇਰੇ ਅਸੀਂ ਰਾਤ ਨੂੰ ਸੌਣ ਲੱਗੇ ਪਹਿਲਾਂ ਫੈਸਲਾ ਲੈਂਦੇ ਹਾਂ ਕਿ ਸਵੇਰੇ ਉੱਠਣਾ ਕਿੰਨੇ ਵਜੇ ਆ। ਫਿਰ ਅਸੀਂ ਫੈਸਲਾ ਲੈਂਦੇ ਹਾਂ ਕਿ ਕੰਮ ਕਿਹੜੇ ਕਿਹੜੇ ਕਰਨੇ ਆ। ਫਿਰ ਅਸੀਂ ਦੂਜੇ ਦਿਨ ਜਾ ਕੇ ਫਿਰ ਸਾਨੂੰ ਹਰ ਵਕਤ ਕੋਈ ਕੰਮ ਸਾਡਾ ਨਹੀਂ ਹੋ ਰਿਹਾ, ਉੱਥੇ ਸਾਨੂੰ ਫਿਰ ਦੁਬਾਰਾ ਫੈਸਲਾ ਲੈਣਾ ਪੈਂਦਾ ਕੀ ਕਰਨਾ ਹੈ। ਮਤਲਬ ਇਹ ਹੈ ਕਿ ਸਾਡੀ ਜ਼ਿੰਦਗੀ ਜਿੰਨੀ ਦੇਰ ਅਸੀਂ ਸੁੱਤੇ ਪਏ ਰਹਿੰਦੇ ਹਾਂ, ਉਹ ਤੋਂ ਇਲਾਵਾ ਜਾਗਦੇ ਸਮੇਂ ਦੇ ਵਿੱਚ ਹਰ ਵਕਤ ਅਸੀਂ ਫੈਸਲਾ ਲੈਂਦੇ ਹਾਂ। ਜਿਵੇਂ ਹੁਣ ਔਰਤਾਂ ਦੀ ਗੱਲ ਲਗਾ ਲਈਏ, ਲੇਡੀਜ਼ ਦੀ, ਤਾਂ ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨੇ ਆਪਣੇ ਫੈਸਲੇ ਲੈਣੇ ਹੁੰਦੇ ਆ। ਜਦੋਂ ਕਿ ਅਸੀਂ ਨਾ ਕਈ ਵਾਰ ਜਿਹੜੀਆਂ ਲੇਡੀਜ਼ ਘਰੇ ਕੰਮ ਕਰਦੀਆਂ, ਉਹਨਾਂ ਨੂੰ ਅਸੀਂ ਕਈ ਵਾਰ ਗਿਣਤੀ ਦੇ ਵਿੱਚ ਹੀ ਨਹੀਂ ਸਮਝਦੇ ਕਿ ਨਹੀਂ ਜੀ ਨਹੀਂ, ਉਹਨਾਂ ਨੇ ਐਡੇ ਕਿਹੜੇ ਫੈਸਲੇ ਲੈਣੇ ਹੁੰਦੇ ਆ। ਪਰ ਹਰ ਰੋਜ਼ ਸਵੇਰੇ ਉੱਠ ਕੇ ਕੀ ਅੱਜ ਬਣਾਉਣਾ ਹੈ, ਅੱਜ ਕਿਹੜੀ ਸਬਜ਼ੀ ਬਣਾਈ ਜਾਵੇ, ਕਿਵੇਂ ਕੀ ਕਰਨਾ, ਕੀ ਪਲਾਨਿੰਗ, ਉਹ ਸਾਰੀ ਪਲਾਨਿੰਗ ਨੂੰ ਇਹਨੂੰ ਯੋਜਨਾ ਵੀ ਲੈ ਸਕਦੇ ਆ। ਪਰ ਇਹਦੇ 'ਚ ਇੱਕ ਫੈਸਲਿਆਂ ਦੀ ਵੀ ਜਿਹੜੀ ਹੈ ਯੋਜਨਾ ਬਣਾਉਣ ਦੇ ਨਾਲ ਨਾਲ ਫੈਸਲਾ ਵੀ ਜਿਹੜਾ ਲੈਣਾ ਪੈਂਦਾ, ਈਵਨ ਸਬਜ਼ੀ ਬਣਾਉਣ ਤੱਕ ਦਾ ਫੈਸਲਾ ਵੀ ਲੈਣਾ ਪੈਂਦਾ। ਤੇ ਉਹ ਮਤਲਬ ਇੰਨੇ ਸਾਡੇ ਹੁਣ ਤੁਸੀਂ ਆਜੋ ਸਿਹਤ ਦੇ ਪੱਖੋਂ ਲੈ ਲਈਏ ਪਹਿਲਾਂ ਆਪਾਂ। ਹੁਣ ਘਰੇ ਕੀ ਬਣਦਾ ਹੈ, ਬਣਾਉਣ ਦਾ ਕੀ ਫੈਸਲਾ ਲਿਆ ਜਾਂਦਾ ਹੈ? ਜੇ ਸੰਤੁਸ਼ਟ ਸੌਰੀ ਸੰਤੁਲਿਤ ਭੋਜਨ, ਸੌਰੀ, ਸੰਤੁਸ਼ਟ ਨਹੀਂ, ਸੰਤੁਲਿਤ ਭੋਜਨ ਅਗਰ ਅਸੀਂ ਬਣਾਉਂਦੇ ਆ, ਤਾਂ ਸੰਤੁਲਿਤ ਭੋਜਨ ਅਗਰ ਬਣਦਾ ਰਹਿੰਦਾ, ਉਹਦੇ ਫੈਸਲੇ ਸਹੀ ਲਏ ਜਾਂਦੇ ਆ ਕੀ ਖਾਣਾ ਹੈ, ਕੀ ਬਣਾਉਣਾ ਹੈ, ਉਹਦੇ ਫੈਸਲੇ ਸਹੀ ਲਏ ਜਾਂਦੇ ਆ, ਤਾਂ ਪੂਰਾ ਪਰਿਵਾਰ ਆ ਜਿਹੜਾ ਉਹ ਸਿਹਤ ਪੱਖੋਂ ਤੰਦਰੁਸਤ ਰਹਿੰਦਾ ਭਵਿੱਖ ਦੇ ਵਿੱਚ ਜਾ ਕੇ। ਤੇ ਇਸੇ ਤਰ੍ਹਾਂ ਜੇ ਉਹ ਫੈਸਲੇ ਗਲਤ ਹੋਣ ਲੱਗ ਜਾਣ ਵੀ ਨਹੀਂ ਜੀ, ਉਹ 15-15 ਦਿਨ, 20-20 ਦਿਨ ਸਾਗ ਹੀ ਚੱਲੀ ਜਾਣਾ ਹੈ, ਤੇ ਉਹ ਤੋਂ ਬਾਅਦ ਮਤਲਬ ਉਹ ਫੈਸਲੇ ਲੈਣ ਦੇ ਵਿੱਚ ਕਿਤੇ ਕੁਤਾਹੀ ਹੋਣ ਲੱਗ ਜੇ, ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੀ ਆ ਉਹ ਪੂਰੇ ਪਰਿਵਾਰ ਦੀ ਸਿਹਤ ਹੈ ਜਿਹੜੀ, ਉਹਦੇ ਤੇ ਫਰਕ ਪੈਣਾ ਸ਼ੁਰੂ ਹੋ ਜਾਂਦਾ, ਸਾਨੂੰ ਭਵਿੱਖ 'ਚ ਦਿਖਣਾ ਸ਼ੁਰੂ ਹੋ ਜਾਂਦਾ।